ਮਿਤੀ 14 12 2025 ਨੂੰ ਮੁਖ ਅਫਸਰ ਥਾਣਾ ਬੀ ਡਿਵੀਜ਼ਨ ਇੰਸਪੈਕਟਰ ਬਲਜਿੰਦਰ ਸਿੰਘ ਨੂੰ ਵਰਿੰਦਰ ਸਿੰਘ ਨਾਂ ਦੇ ਵਿਅਕਤੀ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੀ ਲੜਕੀ ਜੋ 13 ਸਾਲ ਦੀ ਹੈ ਸੌਫਟੀ ਰੋਡ ਤੇ ਕਿਸੇ ਕੋਚਿੰਗ ਸੈਂਟਰ ਚ ਪੜ੍ਹਦੀ ਸੀ ਨਾਲ ਉਹਦੀ ਸਹੇਲੀ ਇਹ ਦੋਨੋਂ ਹੀ ਕਰੋ ਕੋਚਿੰਗ ਸੈਂਟਰ ਤੇ ਗਈਆਂ ਪਰ ਵਾਪਸ ਨਹੀਂ ਆਈਆਂ ਇਸ ਪਤ ਤਰੁੱਤ ਕਾਰਵਾਈ ਕਰਦਿਆਂ ਹੋਇਆਂ ਮੁਖ ਅਫਸਰ ਥਾਣਾ ਬੀ ਡਿਵੀਜ਼ਨ ਵੱਲੋਂ ਮਗਧਮਾ ਦਰਜ ਜਿਸਟ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਮਾਂਜੋ ਪੁਲਿਸ ਕਮਿਸ਼ਨਰ ਅਮੇਰ ਸਰ ਸ਼੍ਰੀ ਗੁਰਪ੍ਰੀਤ ਸਿੰਘ ਪੱਲੋਰ ਆਈਪੀਐਸ ਜੀ ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਟੈਕਨੀਕਲੀ ਤਰੀਕੇ ਨਾਲ ਅਤੇ ਸੀਸੀਟੀਵੀ ਫੁਟੇਜ ਫਾਲੋ ਕਰਦੇ ਕਰਦੇ ਇਹ ਪਤਾ ਕੀਤਾ ਕਿ ਇਹ ਲੜਕੀਆਂ ਦੋਨੋਂ ਹੀ ਇਕੱਠੀਆਂ ਰੇਲਵੇ ਸਟੇਸ਼ਨ ਪਰ ਚਲੇ ਗਈਆਂ ਨੇ ਜਿੱਥੋਂ ਇਹਨਾਂ ਨੇ ਟ੍ਰੇਨ ਲੈ ਕੇ ਤੇ ਦਿੱਲੀ ਵੱਲ ਰਵਾਨਾ ਹੋ ਗਈਆਂ ਜਿਸ ਸੰਬੰਧੀ ਇੰਸਪੈਕਟਰ ਬਲਜਿੰਦਰ ਸਿੰਘ ਵੱਲੋਂ ਤੁਰੰਤ ਆਰਪੀਐਫ ਨਾਲ ਇਹ ਸੂਚਨਾ ਸ਼ੇਅਰ ਕੀਤੀ ਜੋ ਆਰਪੀ ਆਫ ਦਾ ਸਹਿਯੋਗ ਨਾਲ ਇਹ ਲੜਕੀਆਂ ਬਹੁਤ ਹੀ ਸਮੇਂ ਘੱਟ ਸਮੇਂ ਵਿੱਚ ਦਿੱਲੀ ਤੋਂ ਰਿਕਵਰ ਕਰ ਲਈਆਂ ਗਈਆਂ ਜੋ ਇਹਨਾਂ ਨੂੰ ਉਥੋਂ ਬਰਾਮਦ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ ਜੋ ਇਹਨਾਂ ਦੇ ਵਾਰਸਾਂ ਵੱਲੋਂ ਪੁਲਿਸ ਦਾ ਬਹੁਤ ਧੰਨਵਾਦ ਦਿੱਤਾ ਜਾ ਰਿਹਾ ਹੈ ਇਹ ਬੜੇ ਸ਼ਾਰਟ ਟਾਈਮ ਵਿੱਚ ਇਹਨਾਂ ਦੀਆਂ ਲੜਕੀਆਂ ਜੋ ਲਾਪਤਾ ਹੋਈਆਂ ਸਨ ਆਪਣੇ ਤੌਰ ਤੇ ਚਲੇ ਗਈਆਂ ਸਨ ਘਰੋਂ ਨਰਾਜ਼ ਹੋ ਕੇ ਚਲੇ ਗਏ ਸਨ ਉਹਨਾਂ ਨੂੰ ਰਿਕਵਰ ਕਰਕੇ ਉਹਨਾਂ ਦੇ ਹੈਂਡ ਹੈਂਡ ਓਵਰ ਹੋਈ